ਕਿਉਂਕਿ ਹੁਣ ਸਾਰੇ ਪੈਨ ਇੰਡੀਆ ਈ-ਚਾਲਾਨ ਦੇ ਆ, ਸਮਾਰਟ ਸਿਟੀ ਦੇ ਅੰਡਰ ਈ-ਚਾਲਾਨ ਵੀ ਹੋ ਰਹੇ ਨੇ ਤੇ ਈ-ਚਾਲਾਨ ਦੇ ਰਾਹੀਂ ਵੀ ਉਹ ਲੋਕਾਂ ਨੂੰ ਫਲੀਸ ਕਰ ਰਹੇ ਨੇ। ਮਿਨਿਸਟਰੀ ਹੈ ਤਾਂ ਉਹਦੀ ਡੀਪੀ ਚੱਕ ਕੇ ਨੀਚੇ ਟੈਕਸਟ ਮੈਸੇਜ ਬਾਖੂਬੀ ਉਹ ਪਾ ਦਿੰਦਾ, ਜਿਹੜਾ ਮੈਸੇਜ ਜਿਵੇਂ ਐਕਚੁਅਲ ਜਾਂਦਾ ਹੈਗਾ। ਜਿਹੜੇ ਫਰਾਡ ਮੈਸੇਜ ਜਿਹੜਾ ਆ ਰਿਹਾ, ਇਹਦੇ 'ਚ ਕੋਈ ਐਕਚੁਅਲ ਲਿੰਕ ਨਹੀਂ ਦਿਖਦਾ, ਨਾ ਇਹਦੇ 'ਚ ਕੋਈ ਚਲਾਨ ਦਿਖਦਾ, ਨਾ ਕੋਈ ਚਲਾਨ ਦੀ ਕੋਈ ਕਾਪੀ ਹੁੰਦੀ, ਇੱਕ ਨੰਬਰ ਜ਼ਰੂਰ ਜ਼ਰੂਰ ਪਾਇਆ ਹੁੰਦਾ। ਉਹ ਸਿਰਫ ਤੁਹਾਡੇ ਪਰਸਨਲ ਤੁਹਾਡੇ ਫੋਨ ਨੂੰ ਹੈਕ ਕਰਨ ਲਈ ਕੀਤਾ ਹੁੰਦਾ। ਡਰ ਜਾਂਦੇ ਨੇ ਇਹ ਦੇਖ ਕੇ, ਯਾਰ ਚਲਾਨ ਆ ਗਿਆ, ਸਰਕਾਰ ਦੀ ਉੱਪਰ ਡੀਪੀ ਲਿਖੀ ਆ, ਉਹ ਉਹਨਾਂ ਦੇ ਮੋਬਾਈਲ ਨੰਬਰ ਤੋਂ ਆਇਆ। ਉਹ ਨੀਚੇ ਦੇਖੋ ਫੇਕ 'ਚ ਕੀ ਕੀਤਾ ਉਹਨੇ, ਡਾਟ ਹਟਾਤੀ, ਜੀਓਵੀ ਹਟਾਤਾ, ਤਾਂ ਬੰਦਾ ਕਹਿੰਦਾ ਯਾਰ ਮੇਰੇ ਕੋਲ ਚਲਾਨ ਆ ਗਿਆ, ਐਮ Privahan ਹੈਗਾ, echallan ਆ ਗਿਆ। ਉਹ ਬਿਨਾਂ ਦੇਖੇ ਉਹਦਾ ਕਲਿੱਕ ਮਾਰ ਦਿੰਦਾ ਤੇ ਉਹ ਉਹਨਾਂ ਦਾ ਟਰੈਪ 'ਚ ਆ ਜਾਂਦਾ। ਆਪਾਂ ਕਈ ਜਗ੍ਹਾ ਦੇਖਿਆ ਕਿ ਆਪਣੇ ਨੋਟਸ ਬਣਾ ਲੈਂਦੇ ਆ, ਡਾਇਰੀਜ਼, ਉਹ 'ਚ CVV number ਵੀ ਲਿਖਿਆ ਹੁੰਦਾ ਆਪਣਾ। ਤੇ ਜਦੋਂ CVV number ਲਿਖਦਾ, ਤੁਸੀਂ ਸਭ ਕੁਝ ਆਪਣਾ, ਤੁਸੀਂ ਕ੍ਰੈਡਿਟ ਕਾਰਡ ਨੰਬਰ, ਤੁਹਾਡਾ CVV number ਵੀ ਆ ਗਿਆ, ਤਾਂ ਤੁਹਾਡਾ ਤਾਂ ਪੈਸੇ ਉਹ ਬੈਂਕ ਖਾਤਾ ਖਾਲੀ ਕਰ ਦੇਗਾ। ਜਾਂ ਤੁਹਾਡੇ WhatsApp number 'ਤੇ ਮੈਸੇਜ ਆਏਗਾ ਵੀ ਮੇਰੇ ਨਾਲ ਬੜੀ ਮੇਰਾ ਬੇਟਾ ਬਿਮਾਰ ਪੈ ਗਿਆ ਜੀ, ਮੈਨੂੰ ਥੋੜ੍ਹੀ ਹੈਲਪ ਦੀ, ਮੈਨੂੰ 10,000 ਰੁਪਏ ਦੇ ਦਿਓ। ਤੇ ਮੈਂ ਕਹਿੰਦਾ ਯਾਰ ਵਾਕਈ ਹੋਏਗਾ ਤਾਂ ਮੈਂ 10,000 ਦੇ ਦਿੰਦਾ। 10-10 ਹਜ਼ਾਰ ਕਰਕੇ ਕਿੰਨੇ ਲੋਕਾਂ ਤੋਂ ਇਕੱਠੇ ਕਰ ਲੈਂਦੇ ਆ। ਉਹ ਕੀ ਹੈ, ਇੱਕ ਲਿੰਕ ਭੇਜਣਗੇ, APK link, ਤੁਸੀਂ ਕਲਿੱਕ ਕਰਤਾ, ਤੁਸੀਂ ਟਰੈਪ 'ਚ ਆ ਗਏ। ਵਾਹਨ ਵਾਲਾ ਆਏਗਾ ਉੱਪਰੋਂ, ਉਹ 'ਚ ਮੋਬਾਈਲ ਨੰਬਰ ਤੋਂ ਤੁਹਾਡਾ ਕੋਈ ਮੈਸੇਜ ਆ ਰਿਹਾ, ਉਹ ਫਰਾਡ ਹੈ।
ਟੈਕਨੋਲੋਜੀ ਦਾ ਯੁੱਗ ਲਗਾਤਾਰ ਸਾਡੇ ਲਈ ਬਹੁਤ ਸਾਰੀਆਂ ਹਰ ਦਿਨ ਨਵੀਆਂ ਸਹੂਲਤਾਂ ਲੈ ਕੇ ਆ ਰਿਹਾ ਹੈ, ਪਰ ਇਹਨਾਂ ਸਹੂਲਤਾਂ ਦੇ ਨਾਲ ਸਾਡੇ ਲਈ ਮੁਸੀਬਤਾਂ ਵੀ ਖੜ੍ਹੀਆਂ ਹੋ ਰਹੀਆਂ ਨੇ। ਹਰ ਰੋਜ਼ ਅਸੀਂ ਖਬਰ ਸੁਣਦੇ ਹਾਂ ਕਿਸੇ ਨਾ ਕਿਸੇ ਨਾਲ ਕੋਈ ਬੈਂਕ ਫਰੋਡ ਹੋ ਰਿਹਾ ਜਾਂ ਕੋਈ ਪੇਟੀਐਮ scam ਹੋ ਰਿਹਾ। ਇੱਕ ਹੋਰ ਨਵਾਂ hackers ਨੇ ਇੱਕ ਹਥਕੰਡਾ ਅਪਣਾਇਆ ਲੋਕਾਂ ਦੇ ਮੋਬਾਈਲਸ ਨੂੰ ਹੈਕ ਕਰਨ ਦਾ ਔਰ ਉਹਨਾਂ ਨੂੰ ਲੱਖਾਂ ਰੁਪਏ ਦਾ ਚੂਨਾ ਲਗਾਉਣ ਦਾ। ਉਹ ਕੀ ਹੈ, ਮੈਂ ਤੁਹਾਨੂੰ ਦੱਸਦਾ ਕਿ ਅੱਜ ਕੱਲ੍ਹ ਜੋ chandigarh ਪੁਲਿਸ ਦੇ ਨਾਮ 'ਤੇ ਈ-ਚਾਲਾਨ ਭੇਜੇ ਜਾ ਰਹੇ ਨੇ, ਈ-ਚਾਲਾਨ ਇਹ ਜੋ hackers ਨੇ ਲੋਕਾਂ ਨੂੰ ਭੇਜਦੇ ਨੇ ਅਤੇ ਉਹਨਾਂ ਦਾ phonehack ਕਰਦੇ ਨੇ ਅਤੇ ਉਹਨਾਂ ਦੇ ਫੋਨ ਦੇ ਵਿੱਚੋਂ ਕਈ ਤਰ੍ਹਾਂ ਦਾ scam ਕਰਕੇ ਉਹਨਾਂ ਦੇ ਬੈਂਕ ਫਰੋਡ ਕਰਦੇ ਨੇ। ਇਸ ਵਕਤ ਮੇਰੇ ਨਾਲ ਮੌਜੂਦ ਨੇ chandigarhtrafficpolice ਦੇ dspjaswindersingh। ਉਹਨਾਂ ਤੋਂ ਪੁੱਛਦੇ ਹਾਂ ਕਿ ਇਹ ਈ-ਚਾਲਾਨ ਦੇ ਫਰੋਡ ਕਿਵੇਂ ਹੋ ਰਹੇ ਨੇ ਅਤੇ ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ABP Sanjha 'ਤੇ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਜੀ। ਇਸ ਚੀਜ਼ ਨੂੰ ਜਿਹੜੀ ਇੱਕ ਪਬਲਿਕ ਦੇ ਵਿੱਚ ਨਵਾਂ ਹਥਕੰਡਾ ਜਿਹੜਾ ਸਕੈਮਸਰ ਨੇ ਅੱਜ ਕੱਲ੍ਹ ਅਡੋਪਟ ਕੀਤਾ ਹੈ, ਕਿਉਂਕਿ ਹੁਣ ਸਾਰੇ ਪੈਨ ਇੰਡੀਆ ਈ-ਚਾਲਾਨ ਦੇ ਆ, ਸਮਾਰਟ ਸਿਟੀ ਦੇ ਅੰਡਰ ਈ-ਚਾਲਾਨ ਵੀ ਹੋ ਰਹੇ ਨੇ ਤੇ ਈ-ਚਾਲਾਨ ਦੇ ਰਾਹੀਂ ਵੀ ਉਹ ਲੋਕਾਂ ਨੂੰ ਫਲੀਸ ਕਰ ਰਹੇ ਨੇ ਵੀ ਇੱਕ ਮੈਸੇਜ ਦੇ ਕੇ, ਟੈਕਸਟ ਮੈਸੇਜ, ਜਿਵੇਂ ਮੈਂ ਤੁਹਾਨੂੰ ਸਕਰੀਨ 'ਤੇ ਦਿਖਾ ਸਕਦਾ, ਇਹ ਆਪਣਾ ਮੈਸੇਜ ਇੱਕ ਪਾਉਂਦੇ ਨੇ, WhatsApp message ਪਾਉਂਦੇ ਨੇ ਮੋਬਾਈਲ ਨੰਬਰ ਦੇ ਨਾਲ।
ਇਹਦੇ 'ਚ ਕੀ ਹੈ, ਉਹ ਜਿਹੜੇ ਵੀ ਪ੍ਰਸ਼ਾਸਨ ਹੈ ਉਹਦੀ DP ਚੱਕ ਲਈ, ਜੇ ਮਿਨਿਸਟਰੀ ਹੈ ਤਾਂ ਉਹਦੀ DP ਚੱਕ ਕੇ ਨੀਚੇ ਟੈਕਸਟ ਮੈਸੇਜ ਬਾਖੂਬੀ ਉਹ ਪਾ ਦਿੰਦਾ, ਜਿਹੜਾ ਮੈਸੇਜ ਜਿਵੇਂ ਐਕਚੁਅਲ ਜਾਂਦਾ ਹੈਗਾ ਵੀ ਤੁਹਾਡਾ ਇਹ ਚਲਾਨ ਹੋਇਆ, ਚਲਾਨ ਨੰਬਰ ਹੈ ਔਰ ਇਹ ਤੁਹਾਡੀ ਫਲਾਣੀ ਜਗ੍ਹਾ ਚਲਾਨ ਹੋਇਆ, ਇਸ ਤਰੀਕ ਨੂੰ ਹੋਇਆ, ਔਰ ਇਹਦੇ ਵਿੱਚ ਇੱਕ ਉਹ ਆਪਣੀ ਲਿੰਕ ਦੇ ਦਿੰਦੇ ਨੇ, ਜਿਹੜਾ ਕਿ ਇੱਕ ਉਹਨਾਂ ਨੇ scam ਕੀਤਾ ਹੁੰਦਾ, ਜਿਹੜਾ ਆਮ ਐਂ ਲੱਗਦਾ ਵੀ ਜਿਵੇਂ ਐਕਚੁਅਲੀ ਇਹ ਲਿੰਕ ਹੈਗਾ ਐਮ Privahan ਦਾ, ਬਟ ਉਹ ਐਮ Privahan ਦਾ ਲਿੰਕ ਨਹੀਂ ਹੁੰਦਾ। ਜਿਵੇਂ ਬੰਦਾ ਉਹ 'ਤੇ ਕਲਿੱਕ ਕਰਦਾ ਹੈ, ਉਹ ਕਲਿੱਕ ਦੇ ਕਰਕੇ ਉਹਦਾ ਜਿਹੜਾ ਮੋਬਾਈਲ ਆ ਉਹਦਾ ਕੰਪਰੋਮਾਈਜ਼ ਹੁੰਦਾ, ਸਾਰੀ ਉਹਦੀ ਜਿਹੜੀ ਡਿਟੇਲਸ ਹੈ ਉਹ ਆਰਾਮ ਨਾਲ ਜਿਹੜਾ ਹੈਕਰ ਪਿਛਲਾ ਬੈਠਾ ਹੈ, ਤੁਹਾਡੀ ਪਰਸਨਲ ਡਿਟੇਲਸ ਜਿੰਨੀਆਂ ਮੋਬਾਈਲ 'ਚ ਹੋਣਗੀਆਂ, ਤੁਹਾਡੇ ਲਿੰਕਸ ਹੈਗੇ ਨੇ, ਅਗਰ ਫਾਈਨੈਂਸ਼ੀਅਲ ਵੀ ਫਰਾਡ ਖੇਡਣਾ ਚਾਹੁੰਦਾ ਉਹ ਖੇਡ ਸਕਦਾ ਤੁਹਾਡੇ ਨਾਲ। ਅਤੇ ਆਹ ਤੁਹਾਨੂੰ ਇੱਕ ਐਗਜ਼ਾਮਪਲ ਹੀ ਦਿੱਤੀ ਹੈ ਇਹ ਮੈਸੇਜ ਦੇ ਕੇ, ਕਿਉਂਕਿ ਹਰ ਬੰਦਾ ਸੋਚਦਾ ਹੈ ਵੀ ਯਾਰ ਮੇਰਾ ਟ੍ਰੈਫਿਕ ਦਾ ਚਲਾਨ ਹੋ ਗਿਆ, ਕਿੰਨੇ ਕਰਾਇਆ ਸੀ, ਕਿ ਮੇਰੇ ਤੋਂ ਹੋਇਆ, ਤਾਂ ਇਮੀਡੀਏਟ ਉੱਪਰ ਕਹਿੰਦਾ ਮੈਂ ਇਹਨੂੰ ਭੁਗਤਾ ਲਵਾਂ, ਕਿਉਂਕਿ ਹੁਣ ਜਿਹੜਾ ਪ੍ਰਾਵਧਾਨ ਆ ਚੁੱਕਾ ਹੈ ਵਰਚੁਅਲ ਕੋਰਟ ਦਾ, ਉਹ chandigarh ਵੀ ਲਾਗੂ ਹੋ ਚੁੱਕਾ ਹੈ ਅਤੇ ਘਰ ਬੈਠੇ ਬੰਦਾ ਆਪਣਾ ਚਲਾਨ ਉੱਥੇ ਭਰ ਸਕਦਾ, ਭੁਗਤਾਨ ਕਰ ਸਕਦਾ ਹੈਗਾ। ਜਿਹੜਾ ਕਿ echallan ਹੈ ਉਹ ਕਦੇ ਵੀ ਕਿਸੇ ਮੋਬਾਈਲ ਨੰਬਰ ਤੋਂ ਨਹੀਂ ਜਾਂਦਾ, ਉਹ 'ਚ ਮੋਬਾਈਲ ਨੰਬਰ ਨਹੀਂ ਆਏਗਾ, ਮੈਸੇਜ ਆਏਗਾ। ਜਿਵੇਂ ਐਗਜ਼ਾਮਪਲ ਤੁਹਾਨੂੰ ਦਿੰਦੇ ਹਾਂ, ਬੈਂਕਸ ਦਾ ਮੈਸੇਜ ਆਉਂਦਾ, ਇਹਦੇ ਵਾਹਨ ਉੱਪਰ ਲਿਖਿਆ ਹੋਏਗਾ ਅਤੇ ਉਹ ਮੈਸੇਜ ਜਾਏਗਾ ਤੁਹਾਡੇ SMS ਆਏਗਾ, ਉਹਦੇ ਵਿੱਚ ਹੀ ਤੁਹਾਡੀ ਐਕਚੁਅਲ ਆਏਗਾ ਵੀ ਪਹਿਲੇ ਸਟੈਪ ਬਾਏ ਸਟੈਪ ਹੈਗਾ, ਜਿਹੜੇ ਕਿ ਮੈਸੇਜ echallan ਦੇ ਜਾਂਦੇ ਨੇ ਜੈਨੂਅਨ, ਵੀ ਇਹ ਗੱਡੀ ਨੰਬਰ ਨੇ, ਵਾਇਲੇਸ਼ਨ ਇਹਦੀ ਕੈਪਚਰ ਹੋਈ ਹੈ, ਇਹ ਅਲਰਟ ਜਾਏਗਾ ਰਜਿਸਟਰਡ ਮੋਬਾਈਲ ਨੰਬਰ 'ਤੇ ਜਿਹੜਾ ਹੈਗਾ ਬੰਦੇ ਦਾ, ਜਿਹਦਾ ਵੀ ਰਜਿਸਟਰਡ ਓਨਰ ਹੈਗਾ ਉਹਨੂੰ ਨੋਟਿਸ ਜਾਂਦਾ ਹੈ। ਰਜਿਸਟਰਡ ਓਨਰ ਹੀ, ਕਿਉਂਕਿ ਗੱਡੀ ਦੀ ਜਿਹੜੀ ਡਿਟੇਲ ਹੈ ਵਾਹਨ 'ਚ ਰਜਿਸਟਰਡ ਓਨਰ ਦੀ ਹੁੰਦੀ ਹੈ, ਉਹਨੂੰ ਹੀ ਇਹ ਨੋਟਿਸ ਜਾਂਦਾ। 133 ਦਾ ਨੋਟਿਸ ਹੁੰਦਾ, ਉਹਦੇ 'ਚ ਨੋਟਿਸ ਜਾਂਦਾ ਹੈਗਾ ਵੀ ਤੁਸੀਂ ਇਹ ਦੱਸੋ ਵੀ ਆਹ ਜਿਹੜੀ ਗੱਡੀ ਤੁਸੀਂ ਚਲਾ ਰਹੇ ਸੀਗੇ, ਚਲਾਉਣ ਦੇ ਟਾਈਮ ਜਾਂ ਕੌਣ ਚਲਾ ਰਿਹਾ ਸੀਗਾ, ਓਨਸ ਉਹਦੇ ਉੱਪਰ ਹੈਗਾ। ਉਹਦੇ ਵਿੱਚ ਉਹਦਾ ਇੱਕ ਫੋਰਮੈਟ ਬਣਿਆ ਹੋਇਆ, ਪਰਫੋਰਮਾ ਜਾਂਦਾ ਚਲਾਨ ਵਾਲਾ, ਵੀ ਉਹਦੀ ਫੋਟੋ ਹੁੰਦੀ ਹੈ ਵਹੀਕਲ ਦੀ ਵਾਇਲੇਸ਼ਨ ਦੀ, ਨੰਬਰ ਹੁੰਦਾ, ਇੱਕ 8 ਸੈਕਿੰਡ ਦਾ ਵੀਡੀਓ ਵੀ ਹੁੰਦਾ, ਜਿਹੜਾ ਐਕਚੁਅਲ ਦੇ ਵਿੱਚ ਲਿੰਕ 'ਤੇ ਕਲਿੱਕ ਕਰੇਗਾ ਉਹ ਬੰਦੇ ਨੂੰ ਦਿਖੇਗਾ। ਜਿਹੜੇ ਫਰਾਡ ਮੈਸੇਜ ਜਿਹੜਾ ਆ ਰਿਹਾ, ਇਹਦੇ 'ਚ ਕੋਈ ਐਕਚੁਅਲ ਲਿੰਕ ਨਹੀਂ ਦਿਖਦਾ, ਨਾ ਇਹਦੇ 'ਚ ਕੋਈ ਚਲਾਨ ਦਿਖਦਾ, ਨਾ ਕੋਈ ਚਲਾਨ ਦੀ ਕੋਈ ਕਾਪੀ ਹੁੰਦੀ, ਇੱਕ ਨੰਬਰ ਜ਼ਰੂਰ ਜ਼ਰੂਰ ਪਾਇਆ ਹੁੰਦਾ। ਉਹ ਸਿਰਫ ਤੁਹਾਡੇ ਪਰਸਨਲ ਤੁਹਾਡੇ ਫੋਨ ਨੂੰ ਹੈਕ ਕਰਨ ਲਈ ਕੀਤਾ ਹੁੰਦਾ। ਇਹਦੇ ਵਿੱਚ ਸਟੈਪ ਬਾਏ ਸਟੈਪ ਜਿਹੜੇ ਹੈਗੇ ਨੇ ਨੰਬਰ ਬੜੇ ਆਸਾਨੀ ਨਾਲ ਦੇਖ ਸਕਦੇ ਹਾਂ। ਆਪਾਂ ਇਹੀ ਜਾਗਰੂਕ ਕਰਨਾ ਚਾਹੁੰਦੇ ਹਾਂ ਪਬਲਿਕ ਨੂੰ ਵੀ ਜੇ ਤੁਹਾਡੇ ਕੋਲ ਮੈਸੇਜ ਆ ਵੀ ਗਿਆ, ਉਹਨੂੰ ਫੌਰਨ ਤੁਸੀਂ ਉਹਦੇ ਉੱਪਰ ਨਾ ਰਿਐਕਟ ਕਰੋ, ਉਹਨੂੰ ਵੈਰੀਫਾਈ ਪਹਿਲੇ ਕਰ ਲਓ ਜੋ ਜੈਨੂਅਨ ਐਮ Privahan ਦੀ ਵੈਬਸਾਈਟ ਹੈ ਉਹਦੇ ਉੱਪਰ ਜਾ ਕੇ। ਉਹ ਮੈਂ ਤੁਹਾਨੂੰ ਸਕਰੀਨ 'ਤੇ ਵੀ ਦਿਖਾ ਸਕਦਾ। ਇਹ ਮੈਸੇਜ ਆਏਗਾ ਤੁਹਾਨੂੰ, ਜਿਵੇਂ ਵਾਹਨ ਵਾਲਾ ਆਏਗਾ, ਇਹ ਉੱਪਰ ਵਾਹਨ ਹੈ, ਦੇਖੋ ਕੋਈ ਮੋਬਾਈਲ ਨੰਬਰ ਨਹੀਂ ਹੈ। ਇਹ ਸਭ ਤੋਂ ਵੱਡੀ ਗੱਲ ਹੈ ਜਿਹੜੀ ਕਿ ਇੱਕ ਸਮਝਣ ਦੀ ਲੋੜ ਹੈ। ਜਿੱਥੇ ਮੋਬਾਈਲ ਨੰਬਰ ਨਾਲ ਦਿਖ ਰਿਹਾ, ਇਹ ਫਰਾਡ ਮੈਸੇਜ ਹੈ। ਪਹਿਲੀ ਪਛਾਣ ਤਾਂ ਇਹ ਹੈ। ਕਈ ਵਾਰੀ ਬੰਦਾ ਗੌਰ ਨਹੀਂ ਕਰਦਾ, ਆਮ ਲੇਮੈਨ ਨੂੰ ਹੁੰਦਾ ਯਾਰ ਮੈਸੇਜ ਆਇਆ, ਸਰਕਾਰੀ ਉੱਪਰ DP ਵੀ ਲੱਗੀ ਹੈ।
ਅਕਸਰ ਲੋਕ ਪੈਨਿਕ ਹੋ ਜਾਂਦੇ ਨੇ, ਡਰ ਜਾਂਦੇ ਨੇ।
ਡਰ ਜਾਂਦੇ ਨੇ ਇਹ ਦੇਖ ਕੇ ਯਾਰ ਚਲਾਨ ਆ ਗਿਆ, ਸਰਕਾਰ ਦੀ ਉੱਪਰ DP ਲੱਗੀ ਹੈ, ਉਹ ਉਹਨਾਂ ਦੇ ਮੋਬਾਈਲ ਨੰਬਰ ਤੋਂ ਆਇਆ, ਪਰ ਮੋਬਾਈਲ ਨੰਬਰ ਤੋਂ ਕਦੀ ਇਹ ਮੈਸੇਜ ਨਹੀਂ ਸ਼ੋਅ ਹੁੰਦਾ।
ਤੁਹਾਡੇ WhatsApp ਦੇ ਉੱਪਰ। ਇਹ ਪਹਿਲੀ ਹੀ ਇੱਕ ਹਦਾਇਤ ਹੈਗੀ ਹੈ ਅਲਰਟ ਹੋਣ ਦੀ ਵੀ ਇਹ ਮੈਸੇਜ ਗਲਤ ਹੋ ਸਕਦਾ ਹੈ। ਇਹਦੇ ਉੱਪਰ ਬਿਲਕੁਲ ਵੀ ਰਿਐਕਟ ਨਹੀਂ ਕਰਨਾ, ਜੋ ਵੀ ਲਿੰਕ ਦਿੱਤਾ ਹੈ ਉਹਨੂੰ ਡਾਊਨਲੋਡ ਨਹੀਂ ਕਰਨਾ। ਵਾਹਨ ਵਾਲੀ ਐਪ ਤੇ ਜਾਓ, ਵਾਹਨ ਦੀ ਐਪ ਖੋਲ੍ਹਣਾ, ਮਿਨਿਸਟਰੀ ਜਿਹੜੀ ਐਕਚੁਅਲ ਵਾਹਨ ਦੀ ਐਪ ਹੈ ਉਹਦੇ ਉੱਪਰ ਜਾ ਕੇ ਤੁਸੀਂ ਆਪਣਾ ਨੰਬਰ ਚੈੱਕ ਕਰ ਸਕਦੇ ਹੋ ਚਲਾਨ ਦਾ ਭਰ ਕੇ, ਜਿਹੜਾ ਚਲਾਨ ਨੰਬਰ ਉਹਨੂੰ ਦਿੱਤਾ ਪਿਆ। ਇੱਥੋਂ ਹੀ ਸੱਚ ਦਾ ਸੱਚ ਆ ਜਾਏਗਾ, ਝੂਠ ਦਾ ਝੂਠ ਸਾਹਮਣੇ ਆ ਜਾਏਗਾ। ਚਲਾਨ ਨੰਬਰ ਹੈਗਾ, ਅੱਗੇ ਜਿਹੜੇ ਕੈਪਚਾ ਵਗੈਰਾ ਕਰੇਗਾ। ਇਸ ਤੋਂ ਬਾਅਦ ਇੱਕ ਜਿਹੜਾ ਰਜਿਸਟਰਡ ਮੋਬਾਈਲ ਨੰਬਰ, ਉਹਦੇ ਉੱਪਰ OTP ਆਏਗਾ ਉਸ ਬੰਦੇ ਨੂੰ, ਰਜਿਸਟਰਡ ਓਨਰ ਨੂੰ।
ਜਦੋਂ ਆਪਾਂ ਚਲਾਨ ਚੈੱਕ ਕਰਨਾ ਹੈ।
ਚੈੱਕ ਕਰਨਾ ਹੈ ਜੀ ਉਹਨੂੰ OTP, ਫਿਰ OTP number ਭਰੇਗਾ, ਫਿਰ ਨੈਕਸਟ ਸਟੈਪ ਚੱਲੇਗਾ ਤੇ ਇੱਥੋਂ ਹੀ ਬੰਦੇ ਨੂੰ ਪਤਾ ਲੱਗ ਜਾਏਗਾ ਵੀ ਇਹ ਗੜਬੜ ਵਾਲਾ ਮੈਸੇਜ ਹੈ, ਉਹਦੇ ਰਿਐਕਟ ਕਰਨ ਦੀ ਕੋਈ ਲੋੜ ਨਹੀਂ ਹੈ।
ਅਸਲ 'ਚ ਵਾਕਈ 'ਚ ਉਹਨਾਂ ਦੇ ਵਹੀਕਲ ਦਾ ਚਲਾਨ ਹੋਇਆ ਹੈ ਜਾਂ ਨਹੀਂ ਹੋਇਆ।
ਹਾਂ, ਇੱਥੋਂ ਹੀ ਕਲੈਰੀਫਾਈ ਹੋ ਜਾਏਗਾ। ਇਸ ਤੋਂ ਇਲਾਵਾ ਵੀ ਆਪਾਂ ਇਹਦੇ ਵਿੱਚ ਜਿਹੜੀ chandigarh ਪੁਲਿਸ ਦੀ ਵੈਬਸਾਈਟ ਹੈ, chandigarh ਪੁਲਿਸ ਦੀ, chandigarhtrafficpolice ਦੀ ਵੈਬਸਾਈਟ ਦੇ ਉੱਪਰ ਵੀ ਸਰਵਿਸਿਜ਼ ਦੇ ਵਿੱਚ ਆਪਾਂ ਇੱਕ ਆਪਸ਼ਨ ਦਿੱਤੀ ਹੋਈ ਹੈ ਪੈਂਡਿੰਗ ਚਲਾਨ, ਉਹਦੇ ਉੱਪਰ ਖੁੱਲ੍ਹੇਗਾ, ਐਮ Privahan ਦੀ ਹੀ ਲਿੰਕ ਖੁੱਲ੍ਹੇਗਾ।
ਪੈਂਡਿੰਗ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਤੁਹਾਡਾ ਚਲਾਨ ਦਾ ਕੋਈ ਫਰੋਡ ਮੈਸੇਜ ਆਉਂਦਾ ਜਾਂ ਅਸਲ ਦੇ ਵਿੱਚ ਚਲਾਨ ਹੋਇਆ ਹੈ ਤੁਹਾਡਾ, ਤਾਂ ਤੁਸੀਂ ਇਹਨਾਂ ਵੈਬਸਾਈਟ ਦੇ ਉੱਪਰ ਜਾ ਕੇ
chandigarhtrafficpolice ਦੀ ਵੈਬਸਾਈਟ ਹੈ, ਇਹ ਸਰਵਿਸਿਜ਼ ਦਾ ਹੈਗਾ, ਅਦਰ ਸਰਵਿਸ ਦੇ ਵਿੱਚ ਇਹ ਪੈਂਡਿੰਗ ਚਲਾਨ ਦਾ ਵੀ ਕਾਲਮ ਹੈਗਾ। ਇਹਦੇ ਉੱਪਰ ਵੀ ਜਾ ਕੇ ਗੱਡੀ ਨੰਬਰ ਆਪਣਾ ਭਰੋ ਜਾਂ ਚਲਾਨ ਨੰਬਰ ਭਰੋ, ਇਹਦੇ ਵੀ ਚੈੱਕ ਹੋ ਜਾਏਗਾ ਵੀ ਵਾਕਈ ਤੁਹਾਡਾ ਚਲਾਨ ਹੈ ਕਿ ਨਹੀਂ ਹੈ। ਇਹਦੇ ਵਿੱਚ ਵੀ ਪੋਰਟਲ ਐਮ Privahan ਦਾ ਹੀ ਖੁੱਲ੍ਹੇਗਾ ਐਕਚੁਅਲ।
ਜੀ।
ਤੇ ਇਹ ਵੀ ਇੱਕ ਵੱਡਾ ਇੱਕ ਚੈੱਕ ਦਾ ਅਦਾਰਾ ਹੈਗਾ ਵੀ ਵੈਰੀਫਾਈ ਕਰਕੇ ਫਿਰ ਤੁਸੀਂ ਆਪਣਾ ਚਲਾਨ ਦਾ ਭੁਗਤਾਨ ਕਰੋ, ਬਲਾਈਂਡਲੀ ਲਿੰਕ ਨੂੰ ਡਾਊਨਲੋਡ ਨਾ ਕਰੋ, ਕਿਸੇ ਦੇ ਵੀ ਐਸੇ scam ਵਾਲੇ ਦੇ ਹੱਥ ਆਪਣੇ ਮੋਬਾਈਲ ਨੂੰ ਕੰਪਰੋਮਾਈਜ਼ ਨਾ ਕਰੋ। ਜਦੋਂ ਵੈਰੀਫਾਈ ਹੋ ਗਿਆ ਤਾਂ ਤੁਸੀਂ ਆਪਣਾ ਚਲਾਨ, ਹੁਣ ਵਰਚੁਅਲ ਕੋਰਟ ਵੀ ਆ ਚੁੱਕੀ ਹੈ, ਉਹਦਾ ਪੋਰਟਲ ਵੀ ਹੈ। ਤਿੰਨ ਤਰ੍ਹਾਂ ਦੇ ਮੈਸੇਜ ਪਹਿਲੇ ਆਉਂਦੇ ਨੇ। ਪਹਿਲੇ ਹੋਏਗਾ ਜੀ ਇਹ ਗੱਡੀ ਨੰਬਰ ਦੀ ਵਾਇਲੇਸ਼ਨ ਬੁੱਕ ਹੋਈ ਹੈ, ਫਿਰ ਜਦੋਂ echallan ਕੱਟ ਜਾਂਦਾ ਉਹ ਚਲਾਨ ਨੰਬਰ ਵੀ ਜਾਂਦਾ। ਉਸ ਤੋਂ ਬਾਅਦ ਜਿਹੜਾ ਸਟੈਪ ਹੈ, 30 ਦਿਨਾਂ ਦੇ ਬਾਅਦ ਆਪਾਂ ਕੋਰਟ ਭੇਜ ਦਿੰਦੇ ਹਾਂ। ਕੁਛ ਜਿਹੜੇ ਨੋਨ ਕੰਪਾਊਂਡੇਬਲ ਜਿਹੜੇ ਵਾਇਲੇਸ਼ਨ ਹੈ, ਜਿਵੇਂ ਰੈੱਡ ਲਾਈਟ ਜੰਪਿੰਗ ਹੈ, ਡਰੰਕ ਡਰਾਈਵਿੰਗ ਹੈ, ਜੁਵੀਨਾਈਲ ਵਾਲਾ ਹੈਗਾ, ਇਹ 24 ਘੰਟੇ ਦੇ ਵਿੱਚ ਹੀ ਕੋਰਟ ਦੇ ਵਿੱਚ ਚਲੇ ਜਾਂਦਾ। ਉਹ ਬੰਦਾ ਆਪਣਾ ਉਹਦਾ ਵੀ ਮੈਸੇਜ ਆਏਗਾ ਵੀ ਤੁਹਾਡਾ ਜਿਹੜਾ ਚਲਾਨ ਹੈਗਾ ਇਹ ਕੋਰਟ ਨੂੰ ਡਿਸਪੈਚ ਕਰਤਾ ਹੈ। ਨੈਕਸਟ ਸਟੈਪ ਕੀ ਆਉਂਦਾ ਹੁਣ ਵਰਚੁਅਲ ਕੋਰਟ ਵਿੱਚ ਉਹ ਜਦੋਂ ਚਲਾਨ ਚੜ੍ਹ ਜਾਂਦਾ ਉਹਦੇ ਵਿੱਚ ਜਿਹਨੂੰ ਕਹਿੰਦੇ ਕੰਜ਼ਿਊਮ ਹੋ ਗਿਆ, ਵੀ ਵਰਚੁਅਲ ਕੋਰਟ 'ਚ ਵੀ ਉਹਦੀ ਡਿਟੇਲਸ ਆ ਗਈਆਂ, ਉਹਦਾ ਮੈਸੇਜ ਵੀ ਰਜਿਸਟਰਡ OTP ਜਿਹੜਾ ਨੰਬਰ ਹੈਗਾ, ਨੰਬਰ ਮੋਬਾਈਲ, ਉਹਦੇ ਉੱਪਰ ਮੈਸੇਜ ਆਉਂਦਾ ਹੈ। ਉਹਨੂੰ ਭੁਗਤਾਨ ਲਈ ਵੀ ਉਹਦੇ ਵਿੱਚ ਵੀ OTP checks ਹੈਗੇ ਆ। ਮੰਨ ਲਓ ਮੇਰਾ ਚਲਾਨ ਹੋਇਆ, ਮੈਂ ਆਪਣਾ ਚਲਾਨ ਨੰਬਰ ਭਰਾਂਗਾ ਵਰਚੁਅਲ ਕੋਰਟ ਵਾਲੇ ਲਿੰਕ ਦੇ ਪੋਰਟਲ 'ਤੇ ਜਾ ਕੇ, ਮੇਰਾ OTP ਆਏਗਾ, ਮੈਂ ਡਿਟੇਲਸ ਭਰਾਂਗਾ ਅਤੇ ਫਿਰ ਉਹਨਾਂ ਨੇ ਅਦਾਰਾ ਆਪਣਾ ਇੱਕ ਪੇਜ ਬਣਿਆ ਹੋਇਆ NIC ਦੇ ਥਰੂ, ਜਿਹੜਾ ਸੋਫਟਵੇਅਰ ਬਣਿਆ ਹੋਇਆ ਕੋਰਟਸ ਦਾ ਵੀ, ਉਹਦੇ 'ਚ ਆਏਗਾ ਵੀ do you plead guilty or not guilty. Contest ਕਰਨ ਦਾ ਵੀ ਇੱਕ ਲੀਗਲ ਰਾਈਟ ਹੈਗਾ ਬੰਦੇ ਨੂੰ, ਜੇ ਕਿਤੇ ਲੱਗਦਾ ਵੀ ਮੇਰਾ ਚਲਾਨ ਗਲਤ ਹੈ ਤਾਂ ਉਹ ਕੰਟੈਸਟ ਵੀ ਕਰ ਸਕਦਾ। ਪਲੀਡ ਗਿਲਟੀ ਹੋ ਗਿਆ, ਉਹਦੇ ਬਾਅਦ ਜਿਹੜੇ ਮੈਜਿਸਟਰੇਟ ਸਾਹਿਬ ਹੈਗੇ ਨੇ ਕੋਰਟ ਦੇ ਵਿੱਚ, ਜਿਨ੍ਹਾਂ ਨੂੰ ਵਰਚੁਅਲ ਕੋਰਟ ਦੀ ਰਿਸਪੋਂਸੀਬਿਲਟੀ ਹੈ, ਉਹ ਇੱਕ ਫਾਈਨ ਨਿਰਧਾਰਿਤ ਕਰਦੇ ਆ। ਉਹ 'ਚ "Do you accept the fine?" ਉਹ ਕਾਲਮਸ ਫੀਲਡ ਬਣੇ ਹੋਏ ਆ ਉਹਦੇ ਉਹ ਪੇਜ ਦੇ ਉੱਪਰ। ਉਹ ਕਲਿੱਕ ਕਰਦਾ ਆਪਣਾ, ਉਹਦੇ ਬਾਅਦ ਉਹ ਆਨਲਾਈਨ ਪੇਮੈਂਟ ਹੋ ਜਾਂਦੀ ਹੈ, ਉਹ ਚਲਾਨ ਉਹਦਾ ਡਿਸਪੋਜ਼ ਆਫ ਹੋ ਗਿਆ। ਅਗਰ ਵੈਰੀਫਾਈ ਕਰਨਾ ਹੈ ਆਪਣੀ ਤਸੱਲੀ ਲਈ ਤੇ ਗਵਰਨਮੈਂਟ ਐਮ Privahan ਦੀ ਜਿਹੜੀ ਐਕਚੁਅਲ ਸਾਈਟ ਹੈਗੀ ਆ, ਉਹਦੇ ਜਾ ਕੇ ਤੁਸੀਂ ਵੈਰੀਫਾਈ ਕਰ ਲਓ। ਤੋ ਇਹ ਚੀਜ਼ ਲੋਕੀ ਅਣਗਹਿਲੀ ਕਰ ਜਾਂਦੇ ਆ, ਨਹੀਂ ਧਿਆਨ ਹੁੰਦਾ, ਇਹ ਡਰ ਹੋ ਜਾਂਦਾ ਵੀ ਚਲਾਨ ਆ ਗਿਆ, ਕਿੰਨੇ ਕਰਵਾਤਾ ਯਾਰ, ਮੈਂ ਤਾਂ ਗੱਡੀ ਚਲਾ ਨਹੀਂ ਰਿਹਾ ਸੀ, ਕੌਣ ਚਲਾ ਕੇ ਵੀ ਚਲਾਨ ਹੋ ਗਿਆ, ਕਿਤੇ ਕੋਈ ਗੱਲ ਤਾਂ ਨਹੀਂ ਹੋ ਗਈ। ਉਹ ਲਿੰਕ ਨੂੰ ਸ਼ੇਅਰ ਕਰ ਲੈਂਦੇ ਆ, ਫਿਰ ਉਹ ਆਪਣੇ ਧੋਖੇ ਧੜੀ ਉਹਨਾਂ ਨਾਲ ਹੋ ਜਾਂਦਾ।
ਉਹਨਾਂ ਦਾ ਮੋਬਾਈਲ ਹੈਕ ਹੋ ਜਾਂਦਾ।
ਮੋਬਾਈਲ ਹੈਕ ਹੋ ਜਾਂਦਾ ਹੈ, ਉਹਨਾਂ ਦੀ ਜਿੰਨੀਆਂ ਡਿਟੇਲ ਆ ਸਾਰੀਆਂ ਉਹ ਬੰਦਾ ਜਿਹੜੇ ਫਰੋਡਸਟਰ ਬੈਠੇ ਫਟਾਫਟ ਉਹ ਚੈੱਕ ਕਰ ਲੈਂਦੇ ਆ ਵੀ ਕਿਸ ਤਰੀਕੇ ਨਾਲ ਉਹਨਾਂ ਤੋਂ ਆਪਾਂ ਪੈਸਾ ਕਢਾਉਣਾ ਹੈਗਾ। ਤੇ ਬੜਾ ਇੱਕ ਸਿੰਪਲ ਚੀਜ਼ ਹੈ, ਕਿਉਂਕਿ ਮੋਬਾਈਲ ਨੰਬਰ ਤੋਂ ਮੈਸੇਜ ਨਹੀਂ ਆਉਂਦਾ। ਇਹ 'ਤੇ ਵਾਹਨ ਲਿਖਿਆ ਹੋਏਗਾ, ਮੋਬਾਈਲ ਨੰਬਰ ਕਦੇ ਵੀ ਨਹੀਂ ਹੋਏਗਾ। ਜਿਹੜਾ ਮੋਬਾਈਲ ਨੰਬਰ ਤੋਂ ਨੰਬਰ ਮੈਸੇਜ ਤੁਹਾਨੂੰ ਆ ਗਿਆ, ਟੈਕਸਟ ਮੈਸੇਜ, ਉਹ ਫਰਾਡ ਹੈਗਾ। ਔਰ ਉਹਨੂੰ ਤੁਸੀਂ ਫੇਰ ਵੀ ਵੈਰੀਫਾਈ ਜਦੋਂ ਕਰਨਾ, ਮੈਂ ਦੁਬਾਰਾ ਫੇਰ ਕਹਿ ਰਿਹਾ, ਐਮ Privahan ਦੀ ਜਿਹੜੀ ਵੈਬਸਾਈਟ ਹੈਗੀ ਆ, ਉਹਦੇ ਉੱਪਰ ਐਕਚੁਅਲ ਜਾ ਕੇ ਤੁਹਾਨੂੰ ਮੈਂ ਐਮ Privahan ਤੇ ਵੀ ਦਿਖਾਉਂਦਾ ਲੋਕ ਕਿੱਦਾਂ ਇਹਦੇ 'ਚ ਵੀ ਫਰਾਡ ਕਰ ਰਹੇ ਆ। ਤੁਸੀਂ ਆਹ ਦੇਖੋ, ਇਹ ਜਿਹੜਾ ਹੈਗਾ ਐਕਚੁਅਲ ਹੈ ਪੂਰਾ, ਤੁਸੀਂ ਰੀਡ ਵੀ ਕਰ ਸਕਦੇ ਹੋ ਇਹਦੇ ਵਿੱਚ। ਉਹ ਨੀਚੇ ਦੇਖੋ ਫੇਕ 'ਚ ਕੀ ਕੀਤਾ ਉਹਨੇ, ਡਾਟ ਹਟਾਤੀ, GOV ਹਟਾਤਾ। ਤਾਂ ਬੰਦਾ ਕਹਿੰਦਾ ਯਾਰ ਮੇਰੇ ਕੋਲ ਚਲਾਨ ਆ ਗਿਆ, ਐਮ Privahan ਹੈਗਾ, echallan ਆ ਗਿਆ। ਉਹ ਬਿਨਾਂ ਦੇਖੇ ਉਹਦਾ ਕਲਿੱਕ ਮਾਰ ਦਿੰਦਾ ਤੇ ਉਹ ਉਹਨਾਂ ਦਾ ਟਰੈਪ 'ਚ ਆ ਜਾਂਦਾ।
ਯਾਨੀ ਕਿ ਵੈਬਸਾਈਟ ਦੇ ਵੀ ਜਿਹੜੇ ਫੇਕ ਲਿੰਕ ਆ, ਉਹ ਭੇਜੇ ਜਾ ਰਹੇ ਨੇ।
ਫੇਕ ਲਿੰਕ ਉਹ ਥੋੜਾ ਚੇਂਜ ਕਰਕੇ, ਜਿਹੜੀ ਪੂਰਾ ਐਕਚੁਅਲ ਲਿੰਕ ਤੁਸੀਂ ਗ੍ਰੀਨ 'ਚ ਦੇਖ ਰਹੇ ਹੋ, ਡਾਟ ਵੀ ਛੱਡਤਾ ਉਹਨੇ, GOV ਵੀ ਛੱਡਤਾ, ਦੋ ਤਿੰਨ ਚੀਜ਼ਾਂ ਚੇਂਜ ਕਰਕੇ। ਤਾਂ ਬੰਦਾ ਕਹਿੰਦਾ ਯਾਰ ਉੱਥੋਂ ਐਮ Privahan ਤੋਂ ਹੀ ਆਇਆ ਤੇ ਜੈਨੂਅਨ ਹੀ ਹੋਣਾ, ਤੇ ਉਹ ਇਸ ਟਰੈਪ 'ਚ ਉਹਨੂੰ ਡਾਊਨਲੋਡ ਕਰ ਲੈਂਦਾ ਤੇ ਉਹਦਾ ਫੋਨ ਕੰਪਰੋਮਾਈਜ਼ ਹੋ ਜਾਂਦਾ। ਇਹਦੇ ਵਿੱਚ ਕੀ ਹੈ, ਜਿਹੜੀ ਗਵਰਨਮੈਂਟ ਵੱਲੋਂ ਵੀ ਕੁਝ ਚੈੱਕ ਲਿਸਟ ਲਾਈ ਹੋਈ ਹੈ। ਇਹ ਪੈਨ ਇੰਡੀਆ ਹੈਗਾ ਇਹ, ਫੋਰ ਜਿਹੜੀ ਉਹਦੇ 'ਚ ਮੋਬਾਈਲ ਨੰਬਰ ਦੇ ਉੱਪਰ ਕਿਤੇ ਵੀ ਇਹ ਮੈਸੇਜ ਨਹੀਂ ਹੋਵੇਗਾ, ਜਿੱਥੇ ਵੀ echallan ਸਿਸਟਮ ਚੱਲਦਾ ਪੂਰੇ ਪੈਨ ਇੰਡੀਆ ਦੇ ਵਿੱਚ। ਇਹ ਵਿੱਚ ਆਏਗਾ ਮੈਸੇਜ ਤੋਂ ਪਹਿਲੇ ਉੱਪਰ ਇਹ ਲਿਖਿਆ ਹੋਏਗਾ, ਉਸ ਤੋਂ ਬਾਅਦ ਜਿਹੜਾ ਥੱਲੇ ਡਿਟੇਲਸ ਹੋਣਗੀਆਂ ਤੁਹਾਡੇ ਚਲਾਨ ਦੀਆਂ। ਫਿਰ ਤੁਸੀਂ ਉਹਨੂੰ ਸਿੱਧਾ ਕਲਿੱਕ ਕਰਨ ਤੋਂ ਇਲਾਵਾ ਤੁਸੀਂ ਪਹਿਲੇ ਕ੍ਰਾਸ ਚੈੱਕ ਕਰ ਲਓ ਫਿਰ ਵੀ, ਤਾਂ ਕਿ ਪੱਕਾ ਸ਼ੋਰ ਹੋ ਜੇ। ਕਿਉਂਕਿ ਚੈੱਕ ਕਰਨ ਦੇ ਵਿੱਚ ਕੀ ਹੈ, ਤੁਹਾਨੂੰ ਤੁਹਾਡੇ ਵਹੀਕਲ ਦੀ ਫੋਟੋ, ਵਾਇਲੇਸ਼ਨ ਔਰ ਉਹਦੀ 8 ਸੈਕਿੰਡ ਦਾ ਵੀਡੀਓ ਵੀ ਵਿੱਚ ਉਹਦੇ ਦਿਖਦਾ ਹੈ ਉਸ ਲਿੰਕ ਦੇ ਵਿੱਚ, ਤੇ ਤੁਹਾਨੂੰ ਪੂਰਾ ਜੈਨੂਇਨ ਇੱਕ ਚੀਜ਼ ਪਤਾ ਲੱਗ ਜਾਏਗੀ। ਫਰਾਡ ਵਾਲੇ ਦੇ ਵਿੱਚ ਇਹ ਚੀਜ਼ਾਂ ਨਹੀਂ ਦਿਖਦੀਆਂ।
ਇਸ ਤੋਂ ਕਿਵੇਂ ਬਚਿਆ ਜਾ ਸਕਦਾ?
ਦੇਖੋ, ਮੈਂ ਦੁਬਾਰਾ ਫਿਰ ਤੁਹਾਡੇ ਮਾਧਿਅਮ ਨਾਲੋਂ ਅਪੀਲ ਕਰ ਰਿਹਾ ਵੀ ਤੁਸੀਂ ਇਮੀਡੀਏਟ ਕੋਈ ਪੈਨਿਕ 'ਚ ਨਹੀਂ ਆਉਣਾ, ਉਹ ਲਿੰਕ ਨੂੰ ਡਾਊਨਲੋਡ ਕਰਨਾ ਹੀ ਨਹੀਂ ਹੈ। ਜਿਹੜੀ ਸਕਰੀਨ ਦੇ ਉੱਪਰ ਤੁਹਾਨੂੰ WhatsApp mobile number ਦਿਖ ਰਿਹਾ, ਸਮਝ ਜਾਓ ਜੀ ਇਹ ਫਰਾਡ ਮੈਸੇਜ ਹੈ। ਫੇਰ ਵੀ ਤੁਸੀਂ ਸੋਚਦੇ ਹੋ ਵੀ ਆਪਣਾ ਸ਼ਾਇਦ ਮੇਰਾ ਚਲਾਨ ਨਾ ਹੋਵੇ, ਹੋ ਸਕਦਾ ਕੋਈ ਇੱਦਾਂ ਦਾ ਸਿਸਟਮ ਵੀ ਸ਼ੁਰੂ ਹੋ ਗਿਆ ਹੋਵੇ, ਤੁਸੀਂ ਐਮ Privahan ਦੀ ਜਿਹੜੀ ਜੈਨੂਅਨ ਵੈਬਸਾਈਟ 'ਤੇ ਜਾ ਕੇ ਆਪਣਾ ਚੈੱਕ ਕਰੋ ਪਹਿਲੇ, ਜੋ ਚਲਾਨ ਨੰਬਰ ਭਰੋ, ਚਲਾਨ ਹੋਇਆ ਹੋਏਗਾ ਨਜ਼ਰ ਆਏਗਾ, ਨਹੀਂ ਤਾਂ ਨਹੀਂ ਨਜ਼ਰ ਆਏਗਾ।
ਤੁਸੀਂ ਆਪਣੀ ਗੱਡੀ ਦੀ ਕਦੀ ਵੀ ਐਮ Privahan ਦੇ ਉੱਪਰ ਆਪਣਾ ਨੰਬਰ ਪਾ ਕੇ ਵੀ ਸਟੈਪ ਉਹੀ ਫੋਲੋ ਹੋਣਗੇ, OTP ਆਏਗਾ, ਉਹਦੇ ਬਿਨਾਂ ਅਗਲਾ ਸਟੈਪ ਨਹੀਂ ਦਿਖੇਗਾ। ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਪੈਂਡਿੰਗ ਚਲਾਨ ਦਾ ਵੀ। chandigarh 'ਚ ਆਪਾਂ ਪ੍ਰੋਵੀਜ਼ਨ ਰੱਖੀ ਹੈ Chandigarh police website, traffic police ਦੀ ਵੈਬਸਾਈਟ ਦੇ ਉੱਪਰ ਸਰਵਿਸ ਦੇ ਵਿੱਚ ਪੈਂਡਿੰਗ ਚਲਾਨ ਦੇ ਬਾਰੇ, ਉਹ ਫਿਰ ਪੋਰਟਲ ਐਮ Privahan ਦਾ ਹੀ ਖੋਲ੍ਹਣਾ ਹੈ। ਔਰ ਇੱਦਾਂ ਦੇ ਲਿੰਕ ਕਿਸੇ ਟਾਈਪ ਦਾ ਵੀ ਆਉਂਦਾ, ਤੁਹਾਨੂੰ ਕੋਈ ਵੀ ਮੈਸੇਜ ਆਉਂਦਾ ਹੈ, ਮੈਂ not only ਮੈਂ ਚਲਾਨ ਦੀ ਗੱਲ ਨਹੀਂ, ਮੈਂ ਦੂਜੇ ਵੀ ਕਰਾਂਗਾ ਵੀ ਤੁਹਾਡਾ ਲੱਕੀ ਹੈ, ਤੁਹਾਡਾ ਮੋਬਾਈਲ ਨੰਬਰ ਲੱਕੀ ਚੂਜ਼ ਹੋਇਆ, ਤੁਹਾਨੂੰ ਇੰਨਾ ਇਨਾਮ ਦੇਣਾ ਹੈ। ਤੁਸੀਂ ਜੀ ਆਹ ਤੁਹਾਨੂੰ ਮੈਸੇਜ ਆਏਗਾ ਜੀ, ਇਹਦੇ ਉੱਪਰ ਆਪਣਾ ਡਾਊਨ ਲਿੰਕ ਕਰੋ, ਉਹ ਬਿਲਕੁਲ ਨਹੀਂ ਕਰਨਾ। ਇੱਦਾਂ ਦੀ ਕੋਈ ਵੀ ਅਦਾਰਾ ਨਹੀਂ ਹੈਗਾ ਵੀ ਤੁਹਾਡਾ ਮੋਬਾਈਲ ਨੰਬਰ ਬੜਾ ਲੱਕੀ ਨਿਕਲਿਆ ਜੀ, you are the chosen one, 10 number ਆਪਾਂ ਆਲ ਇੰਡੀਆ ਸਿਲੈਕਟ ਕੀਤੇ ਜੀ, ਤੁਹਾਨੂੰ ਇੰਨਾ ਅਵਾਰਡ ਮਿਲਣਾ। ਇਹ ਕਦੇ ਨਹੀਂ ਹੈਗਾ ਜੀ, ਇਹ ਸਾਰੇ scam ਹੈਗੇ ਆ। ਦੂਜਾ, ਕਿਤੇ ਵੀ ਕੋਈ ਵੈਰੀਫਿਕੇਸ਼ਨ ਦੀ ਕਾਲਸ ਆਉਂਦੀ ਹੈ, ਆਪਣੀਆਂ ਪਰਸਨਲ ਡਿਟੇਲ ਬਿਲਕੁਲ ਨਾ ਦਿਓ ਜੀ। ਉਹ ਕਹਿਣਗੇ ਮੈਂ ਬੈਂਕ ਤੋਂ ਬੋਲ ਰਿਹਾ, ਸਾਨੂੰ ਕੀ ਪਤਾ ਮੈਨ ਬਿਹਾਈਂਡ ਮਸ਼ੀਨ ਕੌਣ ਬੈਠਾ ਹੈ ਜੀ। ਇੱਕ ਫੇਸਲੈਸ ਇੱਕ ਚੀਜ਼ ਹੈ ਜਿਹਦਾ ਚਿਹਰਾ ਕਦੇ ਨਹੀਂ ਦਿਖਦਾ cybercrime ਦੇ ਵਿੱਚ, ਪਰ there is a man behind a machine. ਉਹ ਤੁਸੀਂ ਕਦੇ ਵੀ ਪਰਸਨਲ ਡਿਟੇਲ ਨਹੀਂ ਦੇਣੀ ਆਪਣੀਆਂ, ਜੋ ਮਰਜ਼ੀ ਹੋ ਜਾਏ, ਕਦੇ ਵੀ ਸ਼ੇਅਰ ਨਹੀਂ ਕਰਨੀ ਆ। ਸਿੱਧਾ ਬੈਂਕ ਤੁਹਾਡਾ ਅਕਾਊਂਟ ਆ, ਬੈਂਕ ਨਾਲ ਗੱਲ ਕਰੋ, ਥਰਡ ਪਰਸਨ ਨਾਲ ਗੱਲ ਕਰਨ ਦੀ ਲੋੜ ਹੀ ਨਹੀਂ ਹੈ। ਠੀਕ ਹੈ, ਕੋਈ ਬੈਂਕਸ ਨੇ ਵੀ ਆਊਟਸੋਰਸਿੰਗ ਕੀਤੇ ਹੁੰਦੇ ਆ ਡਿਟੇਲਸ ਅਪਡੇਟ ਕਰਨ ਲਈ, ਇਹ KYC ਆ ਰਿਹਾ ਸੀ, ਅਪਡੇਟ ਕਰਨਾ ਹੈ, ਤੁਸੀਂ ਬੈਂਕ ਜਾ ਕੇ ਕਰੋ ਆਪਣਾ। ਕਾਲਰ ਦੇ ਉੱਪਰ ਬਲੀਵ ਨਾ ਕਰੋ, ਕਿਉਂਕਿ ਉਹ ਦਿਖ ਨਹੀਂ ਰਿਹਾ, ਨੰਬਰ ਉਹਦਾ ਬੈਂਕ ਦਾ ਕਿੱਥੋਂ ਹੈ ਕਿੱਥੋਂ ਨਹੀਂ ਹੈ, ਤੁਹਾਨੂੰ ਕੁਛ ਨਹੀਂ ਪਤਾ। ਉਹ ਟਰੈਪ 'ਚ ਬਿਲਕੁਲ ਨਹੀਂ ਆਉਣਾ। OTP number ਤਾਂ ਕਦੀ ਦੱਸਣਾ ਹੀ ਨਹੀਂ ਹੈ, ਕਦੇ ਵੀ ਨਹੀਂ ਉਹ ਸ਼ੇਅਰ ਕਰਨਾ OTP number. ਆਪਾਂ ਕਈ ਜਗ੍ਹਾ ਦੇਖਿਆ ਕਿ ਆਪਣੇ ਨੋਟਸ ਬਣਾ ਲੈਂਦੇ ਆ ਡਾਇਰੀਜ਼, ਉਹ 'ਚ CVV number ਵੀ ਲਿਖਿਆ ਹੁੰਦਾ ਆਪਣਾ, ਅਤੇ ਜਦੋਂ CVV number ਲਿਖਦਾ ਤੁਸੀਂ ਸਭ ਕੁਛ ਆਪਣਾ, ਤੁਸੀਂ ਕ੍ਰੈਡਿਟ ਕਾਰਡ ਨੰਬਰ ਤੁਹਾਡਾ CVV number ਵੀ ਆ ਗਿਆ, ਤਾਂ ਤੁਹਾਡਾ ਤਾਂ ਪੈਸੇ ਉਹ ਬੈਂਕ ਖਾਤਾ ਖਾਲੀ ਕਰ ਦੇਗਾ ਜੋ ਤੁਹਾਡੀ ਸੇਵਿੰਗ ਪਈ ਹੈ। ਇੱਦਾਂ ਹੀ ਚੀਜ਼ਾਂ ਤੋਂ ਬਚੋ, ਕਦੀ ਵੀ ਇੱਦਾਂ ਦੀ ਕਾਲ ਨੂੰ ਐਂਟਰਟੇਨ ਨਾ ਕਰੋ। ਬੜੀਆਂ ਕਾਲਾਂ ਆਉਂਦੀਆਂ ਜੀ, ਮੈਡਲ ਐਪ ਤੋਂ ਬੋਲ ਰਹੇ ਜੀ, ਇੰਸ਼ੋਰੈਂਸ ਦਾ ਹੈਗਾ, ਕਦੇ ਨਾ। ਦੇਖੋ, cybercrime ਲਈ ਨੈਸ਼ਨਲ ਲੈਵਲ 'ਤੇ 1930 ਨੰਬਰ ਹੈਲਪਲਾਈਨ ਨੰਬਰ ਹੈ ਗੌਰਮੈਂਟ ਦੀ। ਸਾਡਾ ਵੈਬਸਾਈਟ ਵੀ ਇੱਥੇ ਹੈਗੀ ਹੈ, ਸਾਈਟ ਹੈਗੀ ਹੈ, ਤੁਸੀਂ ਔਨਲਾਈਨ ਇਹਦੇ ਉੱਪਰ ਆਪਣੀ ਕੰਪਲੇਂਟ ਜਿੱਥੋਂ ਮਰਜ਼ੀ ਰਜਿਸਟਰ ਵੀ ਕਰ ਸਕਦੇ ਹੋ। ਇਹ 1930 ਵੀ ਹੈ, ਉੱਪਰ ਉਹਦੀ ਲਿੰਕ ਵੀ ਸਾਡਾ ਹੈਗਾ, ਉਹਦਾ ਲਿੰਕ ਹੈਗਾ, ਕੰਪਲੇਂਟ ਇੱਥੇ ਕਰ ਸਕਦੇ ਹੋ। ਮੁੱਕਦੀ ਗੱਲ ਇਹ ਹੈ ਵੀ ਛੋਟੇ ਲਾਲਚ ਵਿੱਚ ਨਾ ਟਰੈਪ ਹੋ ਜਾਓ। ਜਿਹੜੀ ਦੂਜੇ ਸਾਈਬਰ ਫਰਾਡ ਹੋ ਰਹੇ, ਉਹ ਲਾਲਚ ਦੇ ਕੇ ਹੋ ਰਹੇ ਆ।
ਛੋਟੇ ਲਾਲਚ ਦੇ ਵਿੱਚ ਵੱਡਾ ਨੁਕਸਾਨ ਨਾ ਕਰੋ।
ਵੱਡਾ ਨੁਕਸਾਨ ਨਾ ਕਰੋ। ਤੁਹਾਡੀ ਪਰਸਨਲ ਡਿਟੇਲ ਸਾਰੀ ਜਾ ਰਹੀ ਹੈ।
ਜੀ।
ਉਹਦੇ ਨਾਲ ਤੁਸੀਂ ਆਮ ਵੀ ਖਬਰਾਂ 'ਚ ਪੜ੍ਹਿਆ ਹੋਵੇਗਾ, ਤੁਹਾਨੂੰ ਆਉਂਦੀ facebook ਵੀ ID hack ਕਰ ਲਈ, ਜਾਂ ਤੁਹਾਡੇ WhatsApp number 'ਤੇ ਮੈਸੇਜ ਆਏਗਾ ਵੀ ਮੇਰੇ ਨਾਲ ਬੜੀ ਮੇਰਾ ਬੇਟਾ ਬਿਮਾਰ ਪੈ ਗਿਆ ਜੀ, ਮੈਨੂੰ ਥੋੜ੍ਹੀ ਹੈਲਪ ਦੀ, ਮੈਨੂੰ 10,000 ਰੁਪਏ ਦੇ ਦਿਓ। ਅਤੇ ਮੈਂ ਕਹਿੰਦਾ ਯਾਰ ਵਾਕਈ ਹੋਏਗਾ ਤਾਂ ਮੈਂ 10,000 ਦੇ ਦਿੰਦਾ। 10-10 ਹਜ਼ਾਰ ਕਰਕੇ ਕਿੰਨੇ ਲੋਕਾਂ ਤੋਂ ਇਕੱਠੇ ਕਰ ਲੈਂਦੇ ਆ। I am need of money, ਇਹ ਵੀ ਬੜੀ ਇੱਕ ਚੱਲ ਰਹੀ ਹੈ। ਇੱਦਾਂ ਦੀ ਚੀਜ਼ਾਂ 'ਚ ਨਾ ਟਰੈਪ ਹੋਵੋ, ਜਿਹੜਾ ਜੈਨੂਅਨ ਹੋਏਗਾ ਪਤਾ ਲੱਗ ਜਾਂਦਾ।
ਇਸ ਟੈਕਨੋਲੋਜੀ ਦੇ ਵਿੱਚ ਆਪਣਾ ਬੜੇ ਧਿਆਨ ਨਾਲ ਆਪਣੀ ਚੀਜ਼ ਕਰੋ, ਜਿੰਨੀ ਕੁ ਲੋੜ ਹੈਗੀ ਆ ਉਸ ਹਿਸਾਬ ਨਾਲ ਇਹਨੂੰ ਯੂਟੀਲਾਈਜ਼ ਕਰੋ, ਕਿਸੇ ਟਰੈਪ 'ਚ ਨਾ ਫਸੋ। ਈ-ਚਾਲਾਨ ਦਾ ਇਸ ਲਈ ਇੰਪੋਰਟੈਂਟ ਹੈ ਕਿਉਂਕਿ ਇੱਕ ਸੌਖਾ ਅਦਾਰਾ ਦੇਖਿਆ ਉਹਨਾਂ ਨੇ ਵੀ ਹਰ ਬੰਦੇ ਦਾ ਚਲਾਨ ਹੋ ਰਿਹਾ ਅੱਜ ਕੱਲ੍ਹ, ਅਤੇ ਬੰਦੇ ਨੇ ਚਲਾਨ ਭੁਗਤਣਾ ਵੀ ਹੈ। ਤੋ
chandigarh ਇੱਕ ਟੂਰਿਸਟ ਪਲੇਸ ਹੈ, ਵੱਖ-ਵੱਖ ਸਟੇਟਸ ਤੋਂ ਲੋਕ ਇੱਥੇ ਆਉਂਦੇ ਨੇ, ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਰਾਜਸਥਾਨ ਤੋਂ। ਜਦੋਂ ਆਉਂਦੇ ਨੇ ਅਕਸਰ ਉਹਨਾਂ ਨੂੰ ਲੱਗਦਾ ਕਿ ਸਾਡੇ ਤੋਂ ਕਿਤੇ ਗਲਤੀ ਨਾ ਹੋ ਗਈ ਹੋਵੇ।
ਨਹੀਂ, ਉਹ ਵੀ ਇਹ ਦੇਖੋ ਬ੍ਰਦਰ, ਇੱਦਾਂ ਹੈਗਾ, ਜਿਹੜੀ echallan ਸਿਸਟਮ ਹੈ ਪੈਨ ਇੰਡੀਆ ਹੈ। ਤੁਸੀਂ ਓਰੀਜਨਲ ਵੈਬਸਾਈਟ 'ਤੇ ਦੇਖੋਗੇ ਤੁਸੀਂ, ਪੈਨ ਇੰਡੀਆ ਤੁਹਾਨੂੰ ਚਲਾਨ ਜੇ ਤੁਹਾਡਾ ਕਿਤੇ ਹੋਇਆ ਉਹ ਤੁਹਾਨੂੰ ਦਿਖ ਜਾਏਗਾ। ਫਰਾਡ ਦੇ ਵਿੱਚ ਇਹ ਚੀਜ਼ਾਂ ਨਹੀਂ ਦਿਖਣਗੀਆਂ। ਤੁਸੀਂ ਆਪਣੀ ਪਰਸਨਲ ਸਿਕਿਉਰਿਟੀ, ਜਿਹੜੀ ਤੁਹਾਡੀ ਇਨਫੋਰਮੇਸ਼ਨ ਹੈ, ਉਹ ਤੁਸੀਂ ਸਰੈਂਡਰ ਕਰ ਰਹੇ ਹੋ। ਉਹ ਬੰਦਾ ਤੁਹਾਡੀ ਜੇਬ ਦੇ ਵਿੱਚੋਂ ਤੁਹਾਡੀ ਹਾਰਡ ਅਰਨ ਮਨੀ ਇਸ ਵੇ ਦੇ ਵਿੱਚ ਫਰਾਡ ਕਰਕੇ ਉਹ ਲੁੱਟ ਰਿਹਾ, ਆਪਣੇ ਲਈ ਯੂਜ਼ ਕਰ ਰਿਹਾ। ਇਸ ਚੀਜ਼ ਤੋਂ ਉੱਪਰ ਬਿਲਕੁਲ ਬਚੋ। ਬੜਾ ਸੌਖਾ ਤਰੀਕਾ ਹੈ, ਐਂ ਦੇ ਫੋਨ 'ਤੇ ਇਮੀਡੀਏਟ ਰਿਐਕਟ ਨਾ ਕਰੋ। ਦੁਬਾਰਾ ਮੈਂ ਫੇਰ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਵੀ ਡਰ ਨਹੀਂ, ਕੋਈ ਚਲਾਨ ਕੀਤਾ, ਕੋਈ ਕ੍ਰਾਈਮ ਨਹੀਂ ਕੀਤਾ, ਵਾਇਲੇਸ਼ਨ ਹੈ, ਇਹ ਕ੍ਰਿਮੀਨਲ ਅਫੈਂਸ ਨਹੀਂ ਹੈ। ਦੋ ਚੀਜ਼ਾਂ 'ਚ ਹੁੰਦਾ ਹੈ, ਡਰੰਕ ਐਂਡ ਡਰਾਈਵਿੰਗ ਹੈ ਉਹਦੇ 'ਚ ਵੀ ਹੈ, ਅਤੇ ਜਾਂ ਆਪਣਾ ਰੈਸ਼ ਡਰਾਈਵਿੰਗ ਦਾ ਹੈਗਾ ਵੀ ਰੈੱਡ ਲਾਈਟ ਜੰਪ ਕਰਨੀ ਨੋਇੰਗਲੀ, ਉਹ ਵੀ ਰੈਸ਼ ਡਰਾਈਵਿੰਗ ਕ੍ਰਿਮੀਨਲ ਅਫੈਂਸ ਉਹ ਵੀ ਬਣਦਾ ਹੈਗਾ। ਅਦਰਵਾਈਜ਼ ਇਹ ਵਾਇਲੇਸ਼ਨ ਕੀਤੀ ਹੈ ਤੁਸੀਂ, ਕ੍ਰਾਈਮ ਨਹੀਂ ਕੀਤਾ ਹੈਗਾ। ਹੋ ਗਿਆ ਚਲਾਨ, ਅੱਵਲ ਤਾਂ ਕੋਸ਼ਿਸ਼ ਇਹ ਕਰੋ ਚਲਾਨ ਕਰਵਾਓ ਹੀ ਨਾ, ਸਾਡੀ ਇਹੀ ਅਪੀਲ ਹੈ। ਸੇਫ ਚੱਲੋ, ਦੂਜਿਆਂ ਦੀ ਸੇਫਟੀ ਧਿਆਨ ਰੱਖੋ। ਚਲਾਨ ਕਰਾ ਕੇ ਆਪਣੇ ਜਿਹੜੀ ਹਾਰਡ ਅਰਨ ਮਨੀ ਨੂੰ ਵੇਸਟ ਨਾ ਕਰੋ, ਆਪਣੇ ਉੱਪਰ ਯੂਜ਼ ਕਰੋ। ਔਰ ਬੜਾ ਸਿੰਪਲ ਜਿਹਾ ਫਾਰਮੂਲਾ, ਜਿਹੜੇ ਨਿਯਮ ਓਬੇ ਕਰੋ। ਰੈੱਡ ਲਾਈਟ ਆ, ਰੁਕ ਜਾਓ। ਤੁਹਾਨੂੰ ਗ੍ਰੀਨ ਤੋਂ ਬਾਅਦ ਯੈਲੋ ਲਾਈਟ ਆ ਗਈ ਹੈ, ਪਲੀਜ਼ ਰੁਕ ਜਾਓ, ਅੱਗੇ ਰੈੱਡ ਹੀ ਆਣੀ ਹੈ। ਗਲਤ ਸਪੀਡ 'ਤੇ ਨਾ ਭਜਾਓ, ਰੋਂਗ ਸਾਈਡ ਤੋਂ ਓਵਰਟੇਕ ਨਾ ਕਰੋ। ਛੋਟੀ ਛੋਟੀ ਚੀਜ਼ਾਂ ਜਿਹੜੇ ਸਭ ਨੂੰ ਪਤਾ ਹੈਗਾ। ਜਿਹੜੇ ਟੂ ਵੀਲਰ ਵਾਲੇ ਆ, ਹੈਲਮਟ ਪਾ ਕੇ ਚਲਾਓ। ਜਦੋਂ ਤੁਸੀਂ ਪ੍ਰੋਪਰ ਆਪਣੇ ਟ੍ਰੈਫਿਕ ਨਿਯਮਾਂ ਨੂੰ ਪਾਲਣਾ ਕਰ ਰਹੇ ਹੋ, ਤੁਹਾਡਾ ਚਲਾਨ ਕੌਣ ਕੱਟੇਗਾ? ਕੋਈ ਵੀ ਨਹੀਂ, ਕੋਈ ਵੀ ਨਹੀਂ ਚਲਾਨ ਕੱਟ ਸਕਦਾ। ਜਦੋਂ ਤੁਸੀਂ ਪੂਰੇ ਨਿਯਮਾਂ 'ਚ ਚੱਲ ਰਹੇ ਹੋ, ਕੋਈ ਗਲਤ ਕੰਮ ਨਹੀਂ ਕਰ ਰਹੇ, ਚਲਾਨ ਕਾਹਦਾ ਹੋਏਗਾ? ਬਿਲਕੁਲ ਨਹੀਂ। ਚਾਹੇ ਆਰਟੀਫਿਸ਼ਲ ਇੰਟੈਲੀਜੈਂਸ ਕੈਮਰੇ ਲੱਗੇ ਆ, ਸਟਾਪ ਲਾਈਨ ਤੋਂ ਪਿੱਛੇ ਰੁਕੇ ਹੋ, ਤੁਹਾਡਾ ਕੋਈ ਜੈਬਰਾ ਲਾਈਨ ਦਾ ਚਲਾਨ ਨਹੀਂ। ਹਾਂ, ਵਾਇਲੇਸ਼ਨ ਕਰੋਗੇ ਉਹ ਕੈਪਚਰ ਹੋ ਜਾਏਗੀ, ਪਰ ਫਰਾਡ ਵਾਲੀ ਚੀਜ਼ ਤੋਂ ਬਚਣਾ ਹੈ, ਇਹ ਲਿੰਕ 'ਚ ਨਹੀਂ ਆਉਣਾ ਤੁਸੀਂ।
ਇੱਕ ਸਰ ਇਹ ਵੀ ਜਾਣਕਾਰੀ ਦਿਓ ਕਿ ਤੁਹਾਡੇ ਵੱਲੋਂ ਜਿਹੜੇ ਇਹ ਫਰੋਡ ਹੋ ਰਹੇ ਨੇ ਲਗਾਤਾਰ, ਤੁਹਾਡੇ ਕੋਲ ਕੰਪਲੇਂਟਸ ਵੀ ਆ ਰਹੀਆਂ ਨੇ, ਇਹਦੇ ਲਈ ਤੁਸੀਂ ਅਵੇਅਰਨੈਸ ਕਿਸ ਤਰੀਕੇ ਨਾਲ ਕਰ ਰਹੇ ਹੋ?
ਦੇਖੋ, ਸਾਡਾ ਅਵੇਅਰਨੈਸ ਆਪਾਂ ਇੱਕ ਪੂਰਾ ਪਿੰਨ ਕੀਤਾ ਪਿਆ facebook ਦੇ ਉੱਪਰ ਦਾ, ਸਾਡਾ ਕੰਟੀਨਿਊ ਪਿੰਨ ਕੀਤਾ ਹੋਇਆ। ਤੁਹਾਨੂੰ ਮੈਂ ਪੇਜ ਵੀ ਦਿਖਾ ਦਿੰਦਾ, ਇਹ ਡੇਲੀ ਦੀ ਹੈਗੀ ਹੈ। ਆਹ ਆਪਾਂ ਦੇਖੋ ਪਿੰਨ ਕੀਤਾ ਹੋਇਆ ਔਰ ਕਿੱਦਾਂ ਬੰਦੇ ਨੇ ਚੈੱਕ ਵੀ ਕਰਨਾ ਹੈ, ਉਹ ਵੀ ਨਾਲ ਪਿੰਨ ਅਪ ਕੀਤਾ ਹੋਇਆ। ਹੁਣ ਕਾਫੀ ਲੋਕ facebook ਦੇਖ ਵੀ ਰਹੇ ਹੈ, ਪਰ ਕਾਫੀ ਜਨਤਾ facebook 'ਤੇ ਨਹੀਂ ਹੈਗੀ, ਹੈ ਵੀ ਹੈ ਪਰ ਉਹ ਚੀਜ਼ਾਂ ਨੂੰ ਗੌਰ ਨਹੀਂ ਕਰਦੇ ਵੀ ਪਤਾ ਨਹੀਂ ਯਾਰ ਕੀ ਚੀਜ਼ ਪਾਤੀ ਇਹਨਾਂ ਨੇ। ਤੋ ਇਸ ਲਈ ਆਪਾਂ ਇੱਕ ਕ੍ਰੀਏਟਿਵ ਵੀ ਬਣਾਇਆ ਸੀ ਆਪਣਾ। ਆਹ ਖੋਲ੍ਹਣਾ ਕ੍ਰੀਏਟਿਵ, ਇਹ ਕ੍ਰੀਏਟਿਵ ਹੈ। ਇੱਦਾਂ ਹੀ ਮਿਨਿਸਟਰੀ ਦਾ ਵੀ ਕ੍ਰੀਏਟਿਵ ਆਇਆ ਹੋਇਆ। ਮਿਨਿਸਟਰੀ ਨੇ ਵੀ ਆਪਣਾ ਜਿਹੜਾ ਤੁਹਾਨੂੰ ਮੈਂ ਪਹਿਲੇ ਦਿਖਾਇਆ ਸੀ, ਅਤੇ ਆਪਾਂ ਵੀ ਇਹ ਕ੍ਰੀਏਟਿਵ ਬਣਾਇਆ ਸੀ ਵੀ ਕਿੱਦਾਂ scam ਤੋਂ ਬਚਣਾ ਹੈਗਾ। ਤੁਸੀਂ ਪਹਿਲਾਂ ਹੀ ਦੇਖ ਸਕਦੇ ਹੋ ਇਹ ਕਿੱਦਾਂ ਕੀਤਾ ਜਾਂਦਾ ਹੈ। ਉਹ ਕੀ ਹੈ, ਇੱਕ ਲਿੰਕ ਭੇਜਣਗੇ, APK link, ਤੁਸੀਂ ਕਲਿੱਕ ਕਰਤਾ, ਤੁਸੀਂ ਟਰੈਪ 'ਚ ਆ ਗਏ। ਕਿੱਦਾਂ ਬਚਣਾ ਹੈ ਉਹ ਸਟੈਪ ਵੀ ਲਿਖੇ ਹੈ। ਕੋਈ ਮੋਬਾਈਲ ਤੋਂ ਮੈਸੇਜ ਕਦੇ ਨਹੀਂ ਆਉਂਦਾ ਜੀ, ਸਭ ਤੋਂ ਇੰਪੋਰਟੈਂਟ ਚੀਜ਼ ਹੈ।
WhatsApp ਤੇ।
ਮੋਬਾਈਲ ਨੰਬਰ ਕੋਈ ਨਹੀਂ ਹੋਏਗਾ, ਵਾਹਨ ਵਾਲਾ ਆਏਗਾ ਉੱਪਰੋਂ, ਉਹ 'ਚ ਮੋਬਾਈਲ ਨੰਬਰ ਤੋਂ ਤੁਹਾਡਾ ਕੋਈ ਮੈਸੇਜ ਆ ਰਿਹਾ, ਉਹ ਫਰਾਡ ਹੈ। ਚਾਹੇ WhatsApp ਤੇ ਮੈਸੇਜ ਜਾਂ ਟੈਕਸਟ ਮੈਸੇਜ, SMS ਆ ਰਿਹਾ, ਜਿੱਥੇ ਮੋਬਾਈਲ ਨੰਬਰ ਸ਼ੋ ਹੋ ਗਿਆ, ਉਹ ਫਰਾਡ ਹੈ echallan ਦਾ। ਤੇ ਨੀਚੇ ਬਚਣਾ ਹੈ, ਇਹ ਓਰੀਜਨਲ ਸਾਈਟ ਹੈ, ਇਹਦੇ ਉੱਪਰ ਆਪਣਾ ਦੇਖੋ, ਚੈੱਕ ਕਰ ਲਓ, ਫੇਰ ਤੁਸੀਂ ਆਪਣਾ ਚਲਾਨ ਭੁਗਤੋ। ਇਵੇਂ ਨਹੀਂ ਇਮੀਡੀਏਟ ਮੈਂ ਭੁਗਤਣਾ ਫਟਾਫਟ ਜੀ, ਚਲੋ ਕਰੀਏ ਨਾ, ਉਹ ਨਹੀਂ ਕਰਨਾ। ਲਿੰਕ ਤੇ ਜਾਓ, ਵੈਰੀਫਾਈ ਕਰੋ। ਤੁਹਾਨੂੰ ਤਿੰਨ ਚੀਜ਼ਾਂ ਪਹਿਲੇ ਦੱਸੀਆਂ, ਫੋਟੋ ਵਾਇਲੇਸ਼ਨ ਦੀ ਦੇਖੇਗੀ, ਤੁਹਾਡੀ ਵਹੀਕਲ ਦੇਖੇਗੀ, ਆਥੈਂਟੀਕੇਟ ਕਰੋ, ਆਪ ਵੀ ਦੇਖੋ, 10 8 ਸੈਕਿੰਡ ਦੀ ਵੀਡੀਓ ਵੀ ਦਿਖਦੀ ਹੈ। ਉਸ ਤੋਂ ਬਾਅਦ ਫਿਰ ਤੁਸੀਂ ਆਪਣਾ ਪ੍ਰੋਸੈਸ ਜਿਹੜਾ ਹੈਗਾ ਉਹ ਅਡਾਪਟ ਕਰ ਲਓ। ਕੋਈ ਵੀ ਇੱਦਾਂ ਦੀ ਆਉਂਦੀ ਹੈ ਤੁਹਾਨੂੰ ਫਾਈਨੈਂਸ਼ੀਅਲ ਫਰਾਡ ਜਾਂ ਕੋਈ ਇੱਦਾਂ ਦੀ ਗੱਲ ਹੁੰਦੀ ਹੈ ਵੀ ਸਾਈਬਰ ਥਾਣੇ 'ਚ ਕੰਟੈਕਟ ਕਰੋ, 1930 ਹੈਲਪਲਾਈਨ ਹੈ, ਉਹਨਾਂ ਦੀ ਵੈਬਸਾਈਟ ਵੀ ਹੈ, ਉਹਦੇ ਉੱਪਰ ਆਪਣੀ ਕੰਪਲੇਂਟ ਜ਼ਰੂਰ ਕਰੋ। ਕੋਈ ਨਵੇਂ ਨਵੇਂ ਤਰੀਕੇ ਜਿਹੜੇ ਅਪਣਾ ਰਹੇ ਆ, ਇਹ ਵੀ ਇੱਕ ਅਦਾਰਾ ਹੈਗਾ, ਪਬਲਿਕ ਨੂੰ ਵੀ ਪਤਾ ਹੋਵੇ ਵੀ ਆਹ ਹਥਕੰਡੇ ਅਪਣਾਏ ਜਾ ਰਹੇ ਨੇ ਤੇ ਇਸ ਤੋਂ ਬਚਣਾ ਕਿੱਦਾਂ ਹੈਗਾ, ਉਹ ਕਿੱਥੇ ਰਿਪੋਰਟ ਕਰਨਾ।
ਦੇਖਿਆ ਤੁਸੀਂ ਇਸ ਵੀਡੀਓ ਦੇ ਵਿੱਚ ਪੂਰਾ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਫਰਾਡ echallan ਤੁਹਾਡੇ ਮੋਬਾਈਲਸ 'ਤੇ ਆ ਰਹੇ ਨੇ, ਤੁਹਾਡੇ WhatsApp 'ਤੇ ਆ ਰਹੇ ਨੇ, ਉਹਨਾਂ ਤੋਂ ਤੁਸੀਂ ਕਿਵੇਂ ਬਚਣਾ ਹੈ। ਪੈਨਿਕ ਨਹੀਂ ਹੋਣਾ, ਉਸ ਨੂੰ ਵੈਰੀਫਾਈ ਕਰਨਾ ਹੈ, ਫਿਰ ਹੀ ਉਸ ਤੋਂ ਬਾਅਦ ਉਸ ਚਲਾਨ ਦਾ ਭੁਗਤਾਨ ਕਰਨਾ ਹੈ, ਜੇਕਰ ਉਹ ਚਲਾਨ ਅਸਲ ਹੈ ਤਾਂ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ashraphdhuddy, chandigarh, ABP Sanjha.